ਮਿਤੀ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਰਜਤ ਸਿੰਗਲਾ ਸਨ ਆਫ ਪ੍ਰਦੀਪ ਸਿੰਗਲਾ, ਜੋ ਕਿ ਯੈੱਸ ਬੈਂਕ ਠੰਡੀ ਸੜਕ ਰੋਡ ਮਲੇਰਕੋਟਲਾ ਦੇ ਕੈਸ਼ੀਅਰ ਨੇ ਨੇ ਉਹਨਾਂ ਨੇ ਇਤਲਾਹ ਦਿੱਤੀ ਕਿ ਉਹਨਾਂ ਦੇ ਕਲਾਇੰਟ ਮੁਹੰਮਦ ਆਰਿਫ ਵੱਲੋਂ ਉਹਨਾਂ ਨਾਲ ਝਗੜਾ ਕੀਤਾ ਗਿਆ ਤੇ ਚਾਬੀਆਂ ਦੀ ਮੰਗ ਕੀਤੀ ਗਈ। ਜਿਹੜਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਮੇਰੇ ਵੱਲੋਂ ਤੇ ਮੇਰੇ ਦੋਨੇ ਐਸਐਚਓ ਸਿਟੀ ਵਨ ਤੇ ਸਿਟੀ ਟੂ ਨੂੰ ਨਾਲ ਲੈ ਕੇ ਤਫਤੀਸ਼ ਜਦੋਂ ਅਮਲ ਚ ਲਿਆਂਦੀ ਤਾਂ ਅੱਗੇ ਇਨਵੈਸਟੀਗੇਸ਼ਨ ਜਾ ਕੇ ਇਹ ਜਿਹੜੀ ਬੈਂਕ ਦੀ ਲੁੱਟ ਨਾਲ ਸੰਬੰਧਿਤ ਨਿਕਲੀ। ਦੋਸ਼ੀਆਂ ਵੱਲੋਂ ਬੈਂਕ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਸਟਰੋਂਗ ਰੂਮ ਨੂੰ ਜਿਹੜਾ ਤੋੜ ਕੇ ਉਹਦੇ ਉਹਨੂੰ ਤੋੜ ਕੇ ਉਹ ਅਹ, ਵਾਰਦਾਤ ਕਰਨ ਦਾ ਅੰਜਾਮ ਦਿੱਤਾ ਗਿਆ, ਪਰੰਤੂ ਉਹ ਕਾਮਯਾਬ ਨਹੀਂ ਹੋ ਸਕੇ, ਜਿਨ੍ਹਾਂ ਚੋਂ ਮੁੱਖ ਦੋਸ਼ੀ ਮੁਹੰਮਦ ਆਰਿਫ ਨਸ਼ੇ ਕਰਨ ਦਾ ਆਦੀ ਹੈ। ਪਹਿਲਾਂ ਵੀ ਇਹਦੇ ਤੇ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ। ਉਸ ਨੂੰ ਤੇ ਉਸ ਦੇ ਵਰਕਰ ਸਤੀਸ਼ ਅਤੇ ਲਵਕੁਸ਼ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਕਬਜ਼ੇ ਵਿੱਚੋਂ ਘਣ, ਸੱਬਲ, ਲੁੱਟਿਆ ਹੋਇਆ ਡੀਵੀਆਰ ਦਾ ਮਟੀਰੀਅਲ, ਮੋਬਾਈਲ ਫੋਨ, ਇੱਕ ਬੱਤੀ ਬੋਰ ਪਿਸਤਲ ਸਮੇਤ ਪੰਜ ਜਿੰਦਾ ਰੌਂਦ ਅਤੇ ਦੋ ਵਹੀਕਲ, ਇੱਕ ਇਨੋਵਾ ਕਾਰ ਤੇ ਦੂਜਾ ਬਲੇਰੋ ਗੱਡੀ ਜਿਹੜੀ ਹੈਗੀ ਬਰਾਮਦ ਕੀਤੀ ਗਈ। ਦੋਸ਼ੀਆਂ ਨੂੰ ਅੱਜ ਮਾਨਯੋਗ ਇਲਾਕਾ ਮੈਜਿਸਟ੍ਰੇਟ ਜੀ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। Thank you.